ਇਹ ਪੁੜੀ ਆਪਣੀ ਨੂੰਹ ਨੂੰ ਦੁੱਧ 'ਚ ਘੋਲ ਕੇ ਪਿਆ ਦੇਈਂ, ਫੇਰ ਦੇਖੀਂ ਤੇਰੀ ਨੂੰਹ ਆਪਣੀ ਸੱਸ ਦੀ, ਯਾਨੀ ਕਿ ਤੇਰੀ ਘਰਵਾਲੀ ਦੀ ਕਿੱਦਾਂ ਰੇਲ ਬਣਾਉਂਦੀ ਐ।
ਓ ਨਾ ਖਵਾਈ ਜਾ ਪਤੰਦਰਾ, ਇਹ ਦਵਾਈ ਮੇਰੀ ਨਹੀਂ, ਮੇਰੀ ਨੂੰਹ।
ਤਾਇਆ, ਕੀ ਗੱਲ ਹੋ ਗਈ? ਬੜਾ ਪਰੇਸ਼ਾਨ ਬੈਠਾ ਆ।
ਕੀ ਦੱਸਾਂ ਪੁੱਤ, ਘਰ ਦੀਆਂ ਗੱਲਾਂ ਤੋਂ ਪਰੇਸ਼ਾਨ ਆ। ਘਰ ਵਾਲੀ ਮੇਰੀ ਬੜੀ ਕਪੱਤੀ ਆ ਤੇ ਨੂੰਹ ਅੱਗੋਂ ਵਿਚਾਰੀ ਸਾਡੀ ਭੋਲੀ ਭਾਲੀ ਆ।
ਓ ਤਾਇਆ, ਤੂੰ ਇਹ ਦੱਸ, ਤੂੰ ਕੀ ਚਾਹੁੰਦਾ?
ਮੇਰੀ ਘਰ ਵਾਲੀ ਨਾ ਦਿਨ ਰਾਤ ਨੂੰਹ ਨੂੰ ਗਾਲੀ ਗਲੋਚ ਕਰਦੀ ਆ, ਉਹ ਵਿਚਾਰੀ ਮੂਹਰਿਓਂ ਬੋਲਦੀ ਨੀ ਗੀ।
ਓ ਤਾਇਆ, ਤੂੰ ਏਦਾਂ ਕਰ, ਟੋਮੀ ਬਾਬੇ ਕੋਲ ਚਲ ਜਾ। ਉਹਦੀਆਂ ਪੁੜੀਆਂ ਖਾ ਕੇ ਗੂੰਗੇ ਵੀ ਬੋਲਣ ਲੱਗ ਜਾਂਦੇ ਆ। ਦੇਖੀਂ ਤੇਰੀ ਨੂੰਹ ਕਿੱਦਾਂ ਬੋਲਦੀ ਆ।
ਅੱਛਾ, ਲੈ ਫਿਰ ਮੈਂ ਹੁਣੇ ਜਾਨਾ।
ਜਾਇਆ, ਜਾਇਆ।
ਅੱਛਾ ਬੱਚਾ, ਤੇਰੀ ਇਹ ਪ੍ਰੋਬਲਮ ਐ, ਤੂੰ ਚਾਹੁੰਦਾ ਏਂ ਕਿ ਤੇਰੀ ਨੂੰਹ ਆਪਣੀ ਸੱਸ ਨੂੰ, ਯਾਨੀ ਕਿ ਤੇਰੀ ਘਰਵਾਲੀ ਨੂੰ ਖੂੰਜੇ ਲਾ ਕੇ ਰੱਖੇ।
ਹਾਂਜੀ ਬਾਬਾ ਜੀ, ਹਾਂਜੀ, ਹਾਂਜੀ।
ਕੋਈ ਗੱਲ ਨਹੀਂ, ਕਰ ਦਿੰਦੇ ਆਂ ਹੱਲ। ਇਹ ਪੁੜੀ ਆਪਣੀ ਨੂੰਹ ਨੂੰ ਦੁੱਧ 'ਚ ਘੋਲ ਕੇ ਪਿਆ ਦੇਈਂ, ਫੇਰ ਦੇਖੀਂ ਤੇਰੀ ਨੂੰਹ ਆਪਣੀ ਸੱਸ ਦੀ, ਯਾਨੀ ਕਿ ਤੇਰੀ ਘਰਵਾਲੀ ਦੀ ਕਿੱਦਾਂ ਰੇਲ ਬਣਾਉਂਦੀ ਐ।
ਧੰਨ ਆ ਬਾਬਾ ਜੀ, ਧੰਨ ਆ ਤੁਸੀਂ। ਨੜਿਆਲੇ ਬਾਬੇ ਦੀ ਜੈ ਹੋਵੇ, ਨੜਿਆਲੇ ਬਾਬੇ ਦੀ ਜੈ ਹੋਵੇ, ਨੜਿਆਲੇ ਬਾਬੇ ਦੀ ਜੈ ਹੋਵੇ।
ਰੁਕੋ ਜ਼ਰਾ, ਸਬਰ ਕਰੋ।
ਬਾਬੇ ਦੀ ਪੁੜੀ ਦੇ ਨਾਲ ਭੋਰਾ ਫਰਕ ਪੈ ਜਾਵੇ, ਸਾਡੀ ਨੂੰਹ ਵੀ ਮੂਹਰਿਓਂ ਬੋਲਣ ਲੱਗ ਜਾਏ, ਫਿਰ ਪ੍ਰਤਾਪੀ ਨੇ ਆਪੇ ਨਹੀਂ ਬੋਲਣਾ, ਨਹੀਂ ਤਾਂ ਆਪ ਤਾਂ ਉਹ ਸ਼ਦੈਣ ਹੋਈ ਹੋਈ ਐ, ਗਾਲੀ ਗਲੋਚ ਕਰ ਕਰਕੇ ਸਾਨੂੰ ਵੀ ਸ਼ਦਾਈ ਕਰ ਦੇਣਾ।
ਉਹ ਬਜ਼ੁਰਗ ਨੂੰ ਕੀ ਹੋ ਗਿਆ? ਉਹ ਕੋਈ ਲਾਗੇ ਹੈਗਾ ਭਈ? ਹੈਂ, ਇਹਨੂੰ ਕੀ ਹੋ ਗਿਆ? ਹੈਂ, ਆਹ ਕੀ ਆ ਪੁੜੀ 'ਚ? ਲੱਗਦਾ ਪੁੜੀ 'ਚ ਇਹਦੀ ਦਵਾਈ ਆ, ਇਹਨੇ ਦਵਾਈ ਖਾਧੀ ਨਹੀਂ ਹੋਣੀ, ਤਾਂਹੀਓ ਬੇਹੋਸ਼ ਹੋ ਗਿਆ। ਚੱਲ ਇਹਨੂੰ ਦਵਾਈ ਖਵਾ ਦਾਂ ਨਾ ਯਾਰ।
ਓ ਨਾ ਖਵਾਈ ਜਾ ਪਤੰਦਰਾ, ਇਹ ਦਵਾਈ ਮੇਰੀ ਨਹੀਂ, ਮੇਰੀ ਨੂੰਹ ਦੀ ਆ।
ਪੈ ਗਿਆ ਫਰਕ, ਪੈ ਗਿਆ। ਉੱਠ ਬਾਪੂ ਉੱਠ, ਉੱਠ ਜਾ, ਉੱਠ ਜਾ। ਓ ਭਾਈਆ, ਕੀ ਹੋ ਗਿਆ? ਠੀਕ ਆ?
ਹਾਏ ਬੀਬੀ, ਨੀ ਤੂੰ ਮੈਨੂੰ ਬਹੁਤ ਤੰਗ ਕੀਤਾ ਨੀ। ਇੰਨਾ ਤੂੰ ਮੈਨੂੰ ਸਤਾਇਆ ਨੀ, ਤੈਨੂੰ ਮੈਂ ਦੱਸਦੀ ਆਂ, ਮੈਂ ਤਾਂ ਕਦੇ ਬੋਲਦੀ ਨਹੀਂ ਸੀ। ਲੈ, ਹੁਣ ਮੈਂ ਤੈਨੂੰ ਬੋਲ ਕੇ ਦੱਸੂੰਗੀ। ਨੀ ਲੁੱਚੀਏ ਬੁੜੀਏ, ਨੀ ਬਿਮਾਰੀ ਪੈਣੀ ਏ, ਨੀ ਲੁੱਚੀਏ, ਨੀ ਕੰਜਰੀਏ, ਨੀ ਤੇਰਾ ਰਹੇ ਕੱਖ ਨਾ, ਨੀ ਤੇਰੇ ਪੈ ਜਾਣ ਕੀੜੇ। ਨੀ ਆ, ਨੀ ਆ, ਨੀ ਆ ਬਦਮਾਸ਼ਣੇ, ਤੇਰੀ ਕੱਢਾਂ ਬਦਮਾਸ਼ੀ।